ਖਬਰ ਸੰਗਰੂਰ ਦੇ ਭਵਾਨੀਗੜ੍ਹ ਤੋਂ ਹੈ ਜਿੱਥੇ ਇੱਕ ਨਿੱਜੀ ਸਕੂਲ ਦੀ ਬੱਸ ਕਾਰ ਨਾਲ ਟਕਰਾ ਗਈ ਜਿਸ ਦੌਰਾਨ 10 ਦੇ ਕਰੀਬ ਬੱਚਿਆਂ ਨੂੰ ਮਾਮੂਲੀ ਸੱਟਾਂ ਵੱਜੀਆਂ ਚਸ਼ਮਦੀਨਾ ਨੇ ਦੱਸਿਆ ਕਿ ਕਾਰ ਚਾਲਕ ਬੇहद ਹੀ ਨਸ਼ੇਬੀਤ ਸੀ ਜਿਸ ਨੇ ਸਕੂਲ ਬੱਸ ਨੂੰ ਟੱਕਰ ਮਾਰ ਦਿੱਤੀ ਅਤੇ ਬੱਸ ਸੜਕ ਤੇ ਹੀ ਪਲਟ ਗਈ ਜਿਸ ਦੌਰਾਨ ਬੱਸ ਵਿੱਚ ਬੈਠੇ ਬੱਚੇ ਮਾਮੂਲੀ ਜ਼ਖਮੀ ਹੋ ਗਏ ਜਿਨ੍ਹਾਂ ਨੂੰ ਇਲਾਜ ਦੇ ਲਈ ਹਸਪਤਾਲ ਪਹੁੰਚਾ ਦਿੱਤਾ ਗਿਆ ਉਧਰ ਸੜਕ ਸੁਰੱਖਿਆ ਫੋਰਸ ਦੇ ਕਰਮਚਾਰੀਆਂ ਦਾ ਕਹਿਣਾ ਹੈ ਕਿ ਉਹ ਮੌਕੇ ਤੇ ਪਹੁੰਚ ਗਏ ਅਤੇ ਕਾਰ ਚਾਲਕ ਨੂੰ ਕਾਬੂ ਕਰ ਲਿਆ ਅਤੇ ਜਿਸ ਨੂੰ ਕੀ ਹੁਣ ਭਵਾਨੀਗੜ ਪੁਲਿਸ ਦੇ ਹਵਾਲੇ ਕਰ ਦਿੱਤਾ ਗਿਆ ਹੈ ਡਾਕਟਰਾਂ ਦਾ ਕਹਿਣਾ ਹੈ ਕਿ ਬੱਚਿਆਂ ਦੇ ਮੂਲ ਹੀ ਸੱਟਾਂ ਵੱਜੀਆਂ ਸਨ ਜਿਨ੍ਹਾਂ ਨੂੰ ਫਰਸਟ ایڈ ਦੇ ਕੇ ਘਰੇ ਭੇਜ ਦਿੱਤਾ ਗਿਆ ਹੈ ਸੁਤਨਾ ਮਤਲਬ ਬੈਂਡਾ ਦੇ ਵਿੱਚ ਜਿੱਚੇ ਬੱਚੇ ਆੜੇ ਨੇ ਥੋੜੇ ਟਾਈਮ ਬਾਅਦ ਸਾਡੇ ਕੋਲ ਕਾਲ ਆਉਂਦੀ ਆ ਪੈਂਦਾ ਐਕਸੀਡੈਂਟ ਹੋ ਗਿਆ ਜਦੋਂ ਅਸੀਂ ਆ ਕੇ ਦੇਖਿਆ ਤਾਂ ਇੱਕ ਨਸ਼ੇੜੀ ਬੰਦੇ ਨੇ ਉਹਦੀ ਬੈਂਡ ਨੋਟ ਕਰਵਾ ਦਿੱਤੀ तो जो बच्चे हैं हलात देख के बच्चे चलो सी ऐसे ऑप्शन ले तो बच्चे ठीक नहीं हैं तो करीबन उसको बच्चे ने जरिया कमज़ोरी हैं। आज उसके लिए कितने कमज़ोरी जरिया हैं? बेटे तो करीबन आठ साल समय बैंड भी चलाएंगे इसको। हाँ कि बारह में जरिया सर्टिफिकेशन बच्चे बितेंगे। नहीं मेरे बेटे ਮਤਲਬ ਬਹੁਤ ਚੜਾ ਕੀਤਾ ਹੈ ਨਿਕਲ ਆ। ਹਾਂ ਕੱਦੂ ਲੱਗਦੇ ਵੀ ਕਾਰ ਵਾਲੇ ਵੀ ਜਿਆਦਾ ਇੰਝ। ਕਾਰ ਵਾਲੇ ਜਿਹੜੇ ਸ਼ਰਮਖਾਰੀ ਪਬਲਿਕ ਨੇ ਵੀ ਦੇਖੀ ਆ। ਪ੍ਰਸ਼ਾਸਨਿਕ ਅਮਲਾ ਮੁੱਖ ਤੇ ਕੌਂਸਲ। ਹਾਂ ਜੀ ਹਾਂ ਪ੍ਰਸ਼ਾਸਨ ਨੂੰ ਪਹੁੰਚ ਗਿਆ ਪੁਲਿਸ ਵੀ ਮੌਕੇ ਤੇ ਪਹੁੰਚੀ ਆ। ਪਰ ਵਧੀਆ ਸੰਭਾਈ ਹੋ ਰਹੀ ਆ ਪਰ ਯਾਨੀ ਕੇਰ ਹੋਈ ਨਹੀਂ ਕਿਤੇ ਆਮ ਪਬਲਿਕ ਨੇ ਵਧੀਆ ਸਾਥ ਦਾ ਜੋ ਰਾਗੀ ਤੇ ਉਹਨਾਂ ਨੇ ਵੀ ਹਰਕਤ ਬਿਲਕੁਲ ਨਿਕਰ ਕੀਤੀ ਆ। ਉਹ ਤੇ ਪ੍ਰਸ਼ਾਸਨਿਕ ਤੌਰ ਤੇ ਪਹੁੰਚ ਗਿਆ। ਹਾਂ ਜੀ ਹਾਂ ਸਕੂਲ ਦਾ ਪ੍ਰਧਾਨ ਸਾਰਾ ਮੌਕੇ ਤੇ ਹਾਜ਼ਰ ਆ। ਨਾਲ ਦੇ ਨਾਲ ਪਹੁੰਚ ਗਿਆ ਦੂਜਾ ਮੰਡਾਲ ਜਿੱਤੇ ਜਿਉਂਗੀਆਂ ਬਾਰਮ ਹੋਈਆਂ। ਹਾਂ ਜੀ ਸਤਿਨਾ

ਐਸਐਸਫ ਸੜਕ ਸੁਰੱਖਿਆ ਫੋਰਸ ਦੇ ਅਸੀਂ ਕਰਮਚਾਰੀਆਂ ਜੀ ਕੀ ਗੱਲ ਹੋਈ ਹੈ ਜੀ ਇਹ ਗੱਲ ਹੋਈ ਕਿ ਸਵੇਰ ਦਾ ਟਾਈਮ ਸੀ ਜੋ ਇਹਨਾਂ ਦਾ ਸਕੂਲ ਟਾਈਮ ਦੇ ਬੱਚੇ ਨੂੰ ਲੈ ਕੇ ਆ ਰਹੇ ਸੀ ਬੈਂ ਜਿਹੜੀ ਆ ਬਾਬਾ ਸਕੂਲਾਂ ਦੀ ਹੈ ਕਾਰ ਵੈਲਿਊਜ਼ ਦੀ ਬੈਂ ਸੀਗੀ ਇਹਦੇ ਵਿੱਚ ਕਰੀਬ 10 ਕ ਬੱਚੇ ਸੀਗੇ ਜੋ ਕਿ ਜੋ ਇਹਨਾਂ ਜੋ ਕਿ ਇਹਨਾਂ ਐਕਸੀਡੈਂਟ ਕਰਕੇ ਗਿਆ ਉਹ ਉਹ ਬੰਦੇ ਦੀ ਦਾਰੂ ਕੀਤੀ ਹੋਈ ਸੀ ਦਾਰੂ ਪੀਣ ਦੇ ਬਾਪ ਜੀ ਤੋਂ ਉਲਟਾ ਸਗੋਂ ਇਹ ਡਰਾਈਵਰ ਨਾਲ ਵੀ ਮਾੜੀ ਮੁੱਢੀ ਨੇ ਹੱਥੋਂ ਵਾਈ ਕੀਤੀ ਗਲਤ ਬੋਲਿਆ ਤੇ ਇਹਨੇ ਗੱਡੀ ਪਲਟਾਤੀ ਸ਼ੁਕਰ ਹੈ ਪ੍ਰਮਾਤਮਾ ਦਾ ਵੀ ਬੱਚਿਆਂ ਨੂੰ ਕੋਈ ਜਾਨੀ ਨੁਕਸਾਨ ਨਹੀਂ ਹੋਇਆ ਨਾਰਮਲ ਸੱਟਾਂ ਲੱਗੀਆਂ ਨੇ ਨਾਲ ਹੀ ਇੱਕ ਇਧਰੋਂ ਸਾਡੇ ਆਉਣ ਤੋਂ ਪਹਿਲਾਂ ਇੱਕ ਗੁਰੂ ਘਰ ਦੀ ਬੱਸ ਸੀਗੀ ਜੋ ਕਿ ਪਬਲਿਕ ਦੀ ਹੈਲਪ ਨਾਲ ਉਹਨਾਂ ਨੂੰ ਸਹੀ ਸਲਾਮਤ ਹਸਪਤਾਲ ਪਹੁੰਚਾਤਾ ਹਾਂ ਉਹ ਮੌਕੇ ਤੇ ਪੜ ਲਿਆ ਫੜਿਆ ਉਹਨੂੰ ਨਾਲ ਹੀ ਥਾਣਾ ਭਾ ਨਿਕਲਦੇ ਮੁਲਾਜ਼ਮ ਆ ਗਏ ਸੀ ਉਹਨਾਂ ਦੇ ਹਵਾਲੇ ਕਰਤਾ